ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਾਰੇ ਭੈਣ ਭਰਾ ਠੀਕ ਠਾਕ? ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ ਤੇ ਅਸੀਂ ਵੀ ਠੀਕ ਠਾਕ, ਬਹੁਤ ਵਧੀਆ। ਤੇ ਦੁਪਹਿਰ ਲੱਗੀ ਆ, ਦੁਪਹਿਰ ਦੇ ਡੇਢ ਵਜੇ ਵਾ, ਡੇਢ ਕੇ ਦੋ ਵਜੇ ਆ। ਇਹ ਆਏ ਸੀ ਬੰਬੀ ਤੋਂ ਤੇ ਬੱਚੇ ਕਹਿਣ ਡਏ ਸੀ ਵੀ ਛੁੱਟੀਆਂ ਵਾ, ਕੁਝ ਖਾਣ ਨੂੰ ਵੀ ਮਨ ਕਰਨ ਡਿਆ ਵਾ। ਮੈਂ ਹਾਂ ਵੀ ਖਾਣ ਨੂੰ ਮਨ ਕਰਨ ਡਿਆ ਤੇ ਫਰਿੱਜ ਵਿੱਚ ਬ੍ਰੈਡ ਪਏ ਸੀ ਦੋ ਪੈਕਟ। ਮੈਂ ਚੁੱਕ ਕੇ ਤੇ ਇਹਨਾਂ ਨੂੰ ਬਣਾਤੇ Sandwich ਤੇ ਨਾਲ ਹੀ ਮੈਂ ਬੁਲਾ ਲਿਆ ਜੀਵਨ ਹੁਣਾਂ ਨੂੰ। ਮੈਂ ਕਿਹਾ ਚਲੋ ਆ ਜਾਓ, ਇੱਕ ਇੱਕ ਦੋ ਦੋ ਖਾ ਲੈਂਦੇ ਆ। ਨਾਲ ਮੈਂ ਬਣਾ ਲਈ ਚਾਹ। ਪਤਾ ਕੀ ਹੁੰਦਾ, ਛੁੱਟੀਆਂ ਦੇ ਵਿੱਚ ਨਾਲੇ ਤੇ ਚਲੋ ਬੱਚੇ ਖਾ ਲੈਂਦੇ ਆ, ਨਾਲੇ ਆਪ ਬਹਿ ਕੇ ਗੱਲਾਂ ਬਾਤਾਂ ਕਰਕੇ ਇੰਜੋਇਮੈਂਟ ਹੋ ਜਾਂਦਾ ਵਾ। ਤੇ ਇਹਦੇ ਵਿੱਚ ਮੈਂ ਪਾਇਆ ਖੀਰਾ, ਟਮਾਟਰ ਤੇ ਪਿਆਜ਼ ਤੇ ਹੋਰ ਹੋਰ ਜ਼ਿਆਦਾ ਸਮਾਨ ਨਹੀਂ ਪਾਇਆ, ਮਸਾਲੇ ਮਸੂਲੇ, ਨਮਕ ਵਗੈਰਾ ਹੀ ਪਾਇਆ ਵਾ। ਤੇ ਉਹ ਜਿਹੜੀ ਸੌਸ, ਦੋਵੇਂ ਸੌਸਾਂ ਪਾਈਆਂ, ਇੱਕ ਮਿਊਨੀਜ਼ ਜਿਹੜੀ ਹੁੰਦੀ ਤੇ ਇੱਕ ਜਿਹੜੀ ਆਪਣੀ ਟਮਾਟਰ ਸੌਸ ਹੁੰਦੀ ਆ। ਤੇ ਨਾਲ ਵੀ ਜੇ ਬੱਚਿਆਂ ਨੇ ਲੈਣੀ ਹੋਊ ਤੇ ਲੈ ਲੈਣਗੇ। ਤੇ ਇੱਕ ਮੈਂ ਐਕਸਪੈਰੀਮੈਂਟ ਹੋਰ ਕਰਕੇ ਵੇਖਣ ਲਈ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਦੱਸਦੀ ਆ। ਮੈਂ ਕਿਹਾ ਕਿ
ਬਣ ਗਿਆ ਜੀ।
ਬਣ ਗਿਆ ਨਾ, ਸਮਾਨ ਥੋੜਾ ਜਿਹਾ ਵੱਧ ਗਿਆ ਸੀ। ਤੇ ਹੁਣ ਗਏ ਆਪਣੇ Sandwich ਗਏ ਆ ਬਣ। ਆਹ ਆਪਣਾ ਹੀ ਦੇਸੀ ਘਿਓ, ਦੇਸੀ ਘਿਓ ਲਾ ਕੇ ਮੈਂ ਬਣਾਏ ਆ। ਮੈਂ ਕਿਹਾ ਡਾਲਡੇ ਵਗੈਰੇ ਦਾ ਕੀ ਬਣਾਉਣਾ ਹੈ ਨਾ, ਤੇ ਇਹ ਘਰ ਦਾ ਵਾ। ਪਤਾ ਕੀ ਹੁੰਦਾ ਵਾ, ਹੁਣ ਬੀਪੀ ਮੇਰਾ ਵੀ ਵੱਧਦਾ ਵਾ ਤੇ ਇਹਨਾਂ ਸਰਦਾਰ ਸਾਹਿਬ ਹੁਣਾਂ ਦਾ ਬੀਪੀ ਵੱਧਦਾ, ਮੇਰਾ ਵੀ ਬੀਪੀ ਵੱਧਦਾ। ਬਾਕੀ ਸਾਰੇ ਭੈਣ ਭਰਾ ਕਹਿਣ ਡਏ ਸੀ ਕਿ ਰਮਨ ਫੈਲਦੀ ਬੜਾ ਜਾਣ ਡਈ ਆ। ਮੈਨੂੰ ਨਾ ਥਾਇਰਾਇਡ ਦੀ ਪ੍ਰੋਬਲਮ ਆ, ਥਾਇਰਾਇਡ ਆ, ਉਹਦਾ ਕਰਕੇ ਮੇਰਾ ਸਰੀਰ ਜਿਹੜਾ ਵਾ weight ਜ਼ਿਆਦਾ ਹੁੰਦਾ ਜਾਂਦਾ। ਸਗੋਂ ਮੈਨੂੰ ਆਪਣੇ ਆਪ ਨੂੰ ਨਾ ਬੜਾ ਮਹਿਸੂਸ ਹੁੰਦਾ ਵਾ ਕਿ ਥੋੜਾ ਸਰੀਰ ਘਟਣਾ ਚਾਹੀਦਾ ਵਾ। ਤੇ ਬਾਕੀ ਖਾਣ ਪੀਣ ਤੇ ਤਾਂ ਚਲੋ ਵੀ ਪਰਹੇਜ਼ ਹੀ ਆ, ਖਾਣਾ ਪੀਣਾ ਕੀ ਹੁੰਦਾ ਵਾ, ਤੇ ਉਹਦੀ ਵੀ ਮੈਡੀਸਿਨ ਤੇ ਚਲੋ ਚੱਲਣ ਡਈ ਆ, ਪਰ ਫੇਰ ਵੀ ਆਪਾਂ ਕਿਸੇ ਹੋਰ ਡਾਕਟਰ ਦੀ ਵੀ ਸਲਾਹ ਲੈਂਦੇ ਆ। ਤੇ ਆਹ ਲਓ ਜੀ, ਮੈਂ ਤੇ ਆਪਣਾ ਕਰ ਲਿਆ ਜੇ ਦੇਸੀ ਕੰਮ ਤੇ ਚਾਹ ਆਪਣੀ ਰੈਡੀ ਆ। ਹੁਣ ਆਉਂਦੇ ਆ ਤੇ ਫੇਰ ਸਾਰੇ ਜਣੇ ਬਹਿ ਕੇ ਖਾਂਦੇ ਆ। ਤਾਂ ਮੈਂ ਤਾਂ ਫੋਨ ਕਰਾਤਾ ਸੀ ਵੀ ਆ ਜਾਓ ਤੇ ਠੰਡੇ ਹੋ ਜਾਣੇ ਆ, ਕਿਉਂਕਿ ਗਰਮ ਗਰਮ ਹੀ ਚੰਗੇ ਲੱਗਦੇ ਆ। ਤੇ ਜੇ ਹਾਂ, ਉਹਨਾਂ ਨਾਲ ਵੀ ਮਿਲਾਉਂਦੇ ਆ।
ਨਾਲੇ ਮਿਲਾਉਂਦੇ ਆ ਤੁਹਾਨੂੰ ਉਹਨਾਂ ਨਾਲ।
ਜੇ ਬਣਾ ਕੇ ਤੇ ਏਸੀ ਵਾਲੇ ਰੂਮ 'ਚ ਲੈ ਗਏ ਤੇ ਇਹ ਸਾਰੇ ਹੋ ਜਾਣੇ ਠੰਡੇ ਤੇ ਆਕੜ ਜਿਹੇ ਜਾਣੇ ਆ। ਤੇ ਵੇਖੋ ਖਾ ਕੇ ਉਹ ਕੀ ਆਂਦੇ ਆ ਵੀ ਕਿੱਦਾਂ ਦੇ ਬਣੇ ਆ, ਤੇ ਮਿਲਦੇ ਆ ਤੁਹਾਨੂੰ ਉਹਨਾਂ ਦੇ ਨਾਲ। ਮੈਂ ਚਾਹ ਵਗੈਰਾ ਪਾ ਲਾਂ। ਠੀਕ ਆ ਜੀ, ਭੈਣ ਭਰਾ ਸਾਰੇ ਵਲੌਗ ਦੇ ਨਾਲ ਬਣੇ ਰਹੋ।
ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਅਸੀਂ ਨਾ ਬਣਾਏ ਸੀ Sandwich ਤੇ ਫਿਰ
ਬੈਠਿਆਂ ਬੈਠਿਆਂ ਹੀ ਮੂਡ ਬਣ ਗਿਆ ਕਿ
ਇਹ Sandwich ਜਿਹੜੇ ਆ ਬਹੁਤ ਜ਼ਿਆਦਾ ਟੇਸਟੀ ਆ, ਤੇ ਅਸੀਂ ਤੇ ਪਏ ਹੀ ਲੰਮੇ ਹੀ, ਤੇ ਫੋਨ ਆਇਆ ਰਮਨ ਦਾ ਵੀ ਆ ਜਾਓ, Sandwich ਬਣ ਡਏ ਆ। ਤੇ
ਬ੍ਰੈਡ ਪਏ ਸੀ ਤੇ ਮਿੰਨੀ ਕਹਿਣ ਡਈ ਸੀ ਮੰਮਾ ਬਣਾ, ਤੇ ਮੈਂ ਕਿਹਾ ਉਹਨਾਂ ਨੂੰ ਵੀ ਸੱਦ ਲਾ, ਦੋ ਪੈਕਟ ਵਾ ਤੇ ਸਾਰੇ ਮੈਂ ਬਣਾ ਦਿੰਦੀ ਤੁਹਾਨੂੰ, ਤੇ ਸਾਰੇ ਜਣੇ ਖਾ ਲਓ।
ਹਾਂ, ਬਹੁਤ ਟੇਸਟੀ ਆ, ਬਹੁਤ ਜ਼ਿਆਦਾ ਟੇਸਟੀ ਆ।
Sandwich ਜਿਹੜੇ ਇੱਕ ਨੰਬਰ ਬਣੇ ਆ ਜੀ ਪੂਰੇ, ਮੂੰਹ ਲੱਗਣ ਦੇ ਬਹੁਤ ਸਵਾਦ ਬਣੇ ਆ।
ਐਵੇਂ ਨਾ ਸਿਫਤ ਕਰੀ ਜਾਇਓ।
ਅੱਜ ਇਹਨਾਂ ਵਿੱਚ ਪਨੀਰ ਦੀ ਕਮੀ ਰਹਿ ਗਈ।
ਨਹੀਂ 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 ਨਹੀਂ।
ਹੂੰ ਨਹੀਂ, ਪਰ ਬਹੁਤ ਸਵਾਦ ਆ।
ਇਹ ਆ ਵੀ ਚਲੋ ਇਹ ਸਿਹਤ ਵਾਸਤੇ ਵੀ ਚੰਗੀ ਚੀਜ਼ ਵਾ, ਇਹਦਾ ਕੋਈ ਮਾੜੀ ਗੱਲ ਨਹੀਂ ਹੈਗੀ।
ਹੂੰ
ਜਿੱਦਾਂ ਮਰਜ਼ੀ
ਬਾਕੀ ਸਾਡਾ
ਬਹੁਤ ਵਧੀਆ।
ਹਲਕਾ ਫੁਲਕਾ ਨਾਲੇ।
ਝੋਨਾ ਲੱਗ ਗਿਆ ਸੀ ਸਾਰਾ ਤੇ ਥੋੜਾ ਜਿਹਾ ਰਹਿ ਗਿਆ ਸੀ, ਮੈਂ
ਹਾਂ।
ਹਾਂਜੀ,
ਚੱਲ ਪਕੌੜੇ ਖਾ ਲਈਏ ਕੱਢ ਕੇ।
ਨਾਲੇ ਹੈ ਹਲਕੇ ਫੁਲਕੇ ਆ ਜੀ।
ਹਾਂ,
ਹਲਕੇ ਫੁਲਕੇ ਆ, ਪਕੌੜੇ ਖਾ ਕੇ ਤੰਗ ਹੋਈਦਾ।
ਹੂੰ ਹੂੰ ਪਤਾ ਕੀ, ਗਰਮੀ ਆ ਨਾ, ਤੇ ਪਿਆਸ ਜ਼ਿਆਦਾ ਲੱਗਦੀ ਆ।
ਨਾ ਕੋਈ ਤੇਲ ਨਾ ਕੋ ਉਹ ਮੁੜ ਕੇ ਪਿਆਸ ਹੀ ਲੱਗੀ ਜਾਂਦੀ ਮੁੜ ਕੇ ਪਕੌੜੇ ਖਾ ਕੇ ਤੇ।
ਹੂੰ ਘੜੀ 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 ਫਿਰ ਉਹ ਘੜੀ ਘੜੀ ਪਾਣੀ।
ਇਹਦੇ ਨਾਲ ਇਹ ਆ ਵੀ ਹੁਣ ਪਤਾ ਨਹੀਂ ਵੀ ਸਵਾਦ ਬਣੇ ਆ ਕਿ ਜਾਂ ਉਦਾਂ ਹੀ ਕਹੀ ਜਾਣ ਡਏ ਆ।
ਨਹੀਂ, ਬਹੁਤ ਸਵਾਦ ਆ, ਬਹੁਤ
ਨਹੀਂ ਨਹੀਂ, ਬੜੇ ਸਵਾਦ ਆ।
ਨਹੀਂ ਨਹੀਂ, ਬੜੇ ਸਵਾਦ ਹੈ ਜੀ।
ਹੂੰ ਸਵਾਦ ਆ, ਬਹੁਤ ਸਵਾਦ ਬਣੇ ਆ, ਬੜਾ ਮਜ਼ਾ ਆਉਣ ਡਿਆ ਖਾਣ ਦਾ। ਤੇ ਰਮਨ ਬਹੁਤ ਸਵਾਦ ਬਣਾਉਂਦੀ ਆ। ਜੇ ਕਿਸੇ ਭੈਣ ਭਰਾ ਨੇ ਖਾਣੇ ਆ ਤਾਂ ਸਾਡੇ ਕੋਲ ਸਿੱਧਵਾਂ ਜ਼ਰੂਰ ਆਇਓ। ਕਿਉਂ ਰਮਨ?
ਪੂਰੇ ਸ਼ੇਪ 'ਚ ਆ ਜੀ।
ਆ Sandwich ਖਾਣ ਜ਼ਰੂਰ ਆਇਓ।
ਹਾਂ
ਰੋਡ ਤੇ ਘਰ ਵਾ ਸਾਡੇ, ਬਹੁਤੀ ਖੇਚਲ ਦੀ ਲੋੜ ਨਹੀਂ ਮੇਰੇ ਪਿੰਡ 'ਚ ਵੜਨ ਦੀ।
ਕਿਸੇ ਭੈਣ ਭਰਾ ਨੇ ਅੱਗੇ ਕਮੈਂਟ ਵੀ ਕੀਤਾ ਸੀ ਵੀ ਜਿੱਥੇ ਫਲਾਈਓਵਰ ਬਣ ਡਿਆ ਉੱਥੇ ਲਾਗੇ ਤੁਹਾਡੇ ਘਰ ਵਾ।
ਚਟਨੀ ਚਟਣੀ ਪਾਈ।
ਹਾਂ
ਹੂੰ
ਕਿਹੜੇ ਵਲੌਗ ਦੇ ਵਿੱਚ ਉਹਨੇ ਕੀਤਾ ਸੀਗਾ?
ਹੂੰ
ਮੈਂ ਹਾਂ ਹਾਂ ਫਲਾਈਓਵਰ ਦੇ ਲਾਗੇ ਹੀ ਆ ਜਿਓ ਤੁਸੀਂ।
ਉੱਥੇ ਸਾਡਾ ਘਰ ਵਾ।
ਜਦੋਂ ਮਰਜ਼ੀ ਆਓ, ਇਹ ਤੁਹਾਡੇ ਆਪਣੇ ਘਰ ਸਮਝੋ।
ਬਿਲਕੁਲ ਜੀ।
ਬਸ ਬਸ। ਤੇ ਬਾਕੀ ਇਹ ਆ ਵੀ ਸਾਰੇ ਭੈਣ ਭਰਾ ਬਹੁਤ ਜ਼ਿਆਦਾ ਪਿਆਰ ਕਰਦੇ ਆ
ਇਦਾਂ ਹੀ ਪਿਆਰ ਬਣਾ ਕੇ ਰੱਖਿਓ ਆਪਣਾ।
ਤੇ ਇਦਾਂ ਹੀ ਬਣਾ। ਹਾਂ, ਤੇ ਸਾਨੂੰ ਵੀ ਹਮੇਸ਼ਾ ਇਹੋ ਹੁੰਦਾ ਵੀ ਜੋ ਵੀ ਆ, ਕੁਛ ਵੀ ਆਪਾਂ ਕਰਨੇ, ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰੀਏ
ਆ ਰਾਜਾ ਉੱਤੇ
ਸਹੀ ਗੱਲ ਆ।
ਨਾ।
ਲੈ ਵੀ ਰਮਨ, ਕਮਾਲ ਕਰ ਛੜੀ ਆ ਵੀ, ਬਹੁਤ ਵਧੀਆ।
ਬਾਕੀ ਬਹੁਤ ਟੇਸਟੀ ਬਣਿਆ ਵਾ, ਮਜ਼ਾ ਆ ਗਿਆ ਖਾਣ ਦਾ।
ਰਾਜਾ ਬਾਬਾ, ਤੂੰ ਨਹੀਂ ਦੱਸਣ ਡਿਆ?
ਭਾਜੀ, ਇਹਦੀ ਡਾਈਟਿੰਗ ਚੱਲਣ ਡਈ ਹੈ।
ਬਹੁਤ ਸਵਾਦ ਬਣੇ।
ਅੱਛਾ,
ਭਾਈ ਡਾਈਟਿੰਗ ਤੇ
ਮੈਂ
ਨਹੀਂ ਨਹੀਂ, ਇਹ ਡਾਈਟਿੰਗ ਵਾਲੇ ਹੀ ਆ।
ਬੈਠਾ ਬੈਠਾ ਤਿੰਨ ਚਾਰ ਖਾ ਗਿਆ।
ਇਹ ਕਿਹੜੇ ਕੋਈ ਫਰਾਈ ਕੀਤੇ ਆ ਜਾਂ ਵੇਸਣ ਲਾ ਕੇ ਪਕੌੜੇ
ਆਹੋ।
ਨਹੀਂ ਨਹੀਂ, ਉਹਨੇ ਖਾ ਲਿਆ ਨਾ, ਉਹਨੇ ਉਹਨੇ ਵੀ ਮੈਂ ਜ਼ਿਆਦਾ ਰੱਜ ਕੇ ਨਹੀਂ ਖਾਣਾ।
ਕੱਢੇ ਆ, ਸਿੰਪਲ ਹਲਕੇ ਫੁਲਕੇ ਆ।
ਨਹੀਂ ਨਹੀਂ, ਉਹ ਉਹ ਕੈਲਰੀਆਂ ਦਾ ਪੰਗਾ ਹੁੰਦਾ ਨਾ, ਉਸ ਹਿਸਾਬ ਨਾਲ ਖਾਣੀਆਂ ਪੈਂਦੀਆਂ।
ਹੂੰ
ਬਾਬਾ ਵਿਚਾਰਾ ਨਾ ਬਹਿਣ ਚ ਤੰਗ ਹੋ ਗਿਆ।
ਲਓ ਜੀ, ਆਪਾਂ ਖਾ ਲਏ ਹੁਣ Sandwich, ਤੇ Sandwich ਖਾ ਕੇ ਰਮਨ ਸੱਚੀ ਬੜਾ ਮਜ਼ਾ ਆਇਆ।
ਪੇਟ ਪੂਜਾ ਲਈ ਆ ਕਰ।
ਆਹੋ।
ਹੁਣ ਪਤਾ ਨਹੀਂ ਜੇ ਵੀ ਇਹਨਾਂ ਨੂੰ ਮਜ਼ਾ ਆਇਆ ਕਿ ਜਾਣ ਕੇ ਕਰੀ ਜਾਣ ਵੀ ਸਵਾਦ ਬਣੇ ਆ।
ਨਹੀਂ ਨਹੀਂ, ਸੱਚੀ ਗੱਲ ਵਾ, ਸੱਚੀ ਗੱਲ ਆ। ਤੇ ਇਹ ਆ ਵੀ ਜਿਹੜੀ ਚੀਜ਼ ਸਵਾਦ ਹੋਵੇ ਉਹਨੂੰ ਸਵਾਦ ਕਿਹਾ ਜਾਂਦਾ, ਦੂਜੀ ਨੂੰ ਥੋੜਾ ਕਹਿਣਾ ਸੀਗਾ।
ਹਾਂ
ਤੇ ਸਾਰੇ ਜਣੇ ਖਾ ਕੇ ਬਾਕੀ ਦੇ ਗਏ ਜੇ ਸੌਂ, ਤੇ ਆਪਾਂ ਦੋਵੇਂ ਅਜੇ ਜਾਗਣ।
ਆ ਵੇਖੋ, ਸਭ ਮੁੱਦੇ ਹੋਏ ਆ।
ਉਹ ਸਾਰੇ ਸੌਂ ਗਏ ਜੇ।
ਅਸਲ ਪਾਪਾ ਵੀ ਖਾ ਲਿਆ ਪਏ ਮੰਮੀ ਤੋਂ ਆਣ ਕੇ ਹੁਣ ਕੋਈ ਹੋਸ਼ ਨਹੀਂ।
<laughs> ਰਹਿਣ ਦੇ ਉਧਰ।
ਤੇ ਪਤਾ ਕੀ ਕਹਿਣਾ ਵਾ? ਮੈਂ ਦੁਪਹਿਰੇ ਨਹੀਂ ਸੌਂਦਾ, ਨੀਂਦ ਨਹੀਂ ਆਉਂਦੀ ਮੈਨੂੰ, ਇਹ ਸੁੱਤੇ ਸੀ, ਮੈਂ ਨਹੀਂ ਸੌਂਦਾ, ਤੇ ਹੁਣ ਘਰਾੜੇ ਵੇਖੋ।
ਹਾਂ, ਸਹੀ ਗੱਲ ਵਾ। ਤੇ ਮਨਜਿੰਦਰ ਨੇ ਵੀ ਆਉਣਾ ਹੀ ਹੁੰਦਾ ਤੇ ਪਰ ਉਹ ਵੀ ਥੱਕ ਗਏ ਸੀਗੇ।
ਨੇ ਉਹ ਥੱਕ ਕੇ ਬੰਬੀ ਤੋਂ ਆਉਣ ਕਰਕੇ ਨਾ ਕੰਮ ਕੁਮ ਕਰਨਾ ਪੈਂਦਾ।
ਅੱਜ ਕੱਲ ਫਿਰ ਹਾਂ ਡਏ ਆ ਕੱਦੂ ਕੁੱਦੂ ਕਰਨ, ਤੇ ਕਹਿੰਦੇ ਵੀ ਮੈਨੂੰ ਹੁਣ ਨੀਂਦ ਆਉਣ ਡਈ ਆ ਤੇ ਤੁਸੀਂ ਚੱਲ ਜਾਓ ਤੇ ਮੈਨੂੰ ਹੁਣ ਰੈਸਟ ਕਰਨ ਦਿਓ।
ਹਾਂ, ਨਾਲੇ ਨਾ ਓਦਾਂ ਵੀ ਲੰਮੇ ਪੈ ਜਾਈਏ ਨਾ, ਫੇਰ ਉੱਠਣ ਨੂੰ ਜੀ ਨਹੀਂ ਕਰਦਾ।
ਹਾਂ, ਹੁਣ ਦਿਨ ਵੀ ਉਹੋ ਜਿਹਾ ਨਾ।
ਦਿਨ ਉਦਾਂ ਦੇ ਇੱਕ ਨੀਂਦ ਆ ਜੇ, ਫੇਰ ਤਾਂ ਹੁੰਦਾ ਵੀ ਹੁਣ ਨਹੀਂ ਉੱਠਣਾ।
ਹੂੰ ਤੇ ਬਦੋ ਬਦੀ ਨੀਂਦ ਆਈ ਜਾਂਦੀ ਆਈ ਜਾਂਦੀ ਆ।
ਤੇ ਇਹ ਵੀ ਮੈਨੂੰ ਨਾ ਅੱਡੇ ਤੋਂ ਮੈਂ ਲਿਆਈ ਸੌਦਾ ਸਾਦਾ, ਆਉਂਦੀ ਆਉਂਦੀ ਵੀਡੀਓ ਬਣਾ ਕੇ ਆਂਦੇ ਕੁਛ ਖਾਣ ਨੂੰ ਨਹੀਂ ਲਿਆਂਦਾ।
ਹਾਂ।
ਮੈਂ ਕਿਹਾ ਖਾਣ ਨੂੰ ਤਾਂ ਮੈਂ ਕੁਛ ਨਹੀਂ ਲਿਆਈ, ਤੇ ਜੋ ਘਰ ਹੈਗਾ ਖਾ ਲਓ।
ਹੂੰ ਹੂੰ
ਤੇ ਉਹ ਬ੍ਰੈਡ ਪਏ ਸੀ ਦੋ ਪੈਕਟ। ਨਿੰਮੀ ਆਂਦੀ ਮੰਮਾ Sandwich ਬਣਾ ਲਈ ਪਾਪਾ ਆਉਂਦੇ।
ਅੱਛਾ। ਹੂੰ ਅੱਛਾ।
ਮੈਂ ਕਿਹਾ ਚੱਲ। ਤੇ ਮੈਂ ਇੱਥੇ ਲੰਮੇ ਪਈ ਹਾਂ, ਇਹ ਮੈਨੂੰ ਕਰੀ ਜਾਏ ਪਾਪਾ ਆ ਗਏ, ਉੱਠ ਜਾ ਜਾਂਦਾ ਹੁਣ, ਉੱਠ ਮੰਮਾ ਬਣਾ ਦੇ, ਉੱਠ ਮੰਮਾ ਬਣਾ ਦੇ।
ਹਾਂ। ਅੱਛਾ।
ਮੈਂ ਕਿਹਾ ਚੱਲ ਹੁਣ ਫਿਰ ਨਾਲ ਹੀ ਚਾਹ ਬਣਾ ਦੇ, ਨਾਲ ਹੀ ਇਹ ਬਣਾ ਲੈਂਦੇ।
ਅੱਛਾ ਅੱਛਾ। ਤੇ
ਪਕੌੜੇ ਅੱਗੇ ਪਚ ਜਾਂਦੇ, ਹੁਣ ਨਹੀਂ ਪਚਦੇ।
ਨਾਲੇ ਨਾ ਅਹ, ਸਿਆਲ ਹੋਵੇ ਤੇ ਗੱਲ ਹੋਰ ਆ, ਜਦੋਂ ਗਰਮੀ ਹੁੰਦੀ, ਗਰਮੀ ਦੇ ਜੇ ਤਲਿਆ ਤੁਲਿਆ ਖਾ ਲਈਏ ਤੇ ਵੈਸੇ ਵੀ ਕੰਮ ਖਰਾਬ ਹੀ ਹੁੰਦਾ ਫਿਰ ਜ਼ਿਆਦਾ।
ਆਹੋ ਹੁੰਦਾ ਹੁਣ ਨੀ, ਇਹਨਾਂ ਨੂੰ ਨਹੀਂ ਪਾਈਦਾ ਖਾ ਲੈਣ ਤੇ।
ਹਾਂ। ਹੂੰ ਨਹੀਂ, ਹੁਣ ਟਾਈਮ ਦੇ ਹਿਸਾਬ ਦੇ ਨਾਲ ਫਿਰ ਰਿਹਾ ਨਾ ਜਾਂਦਾ, ਬਦੋ ਬਦੀ ਫਿਰ ਸਵਾਦ ਲੱਗਦੇ ਆ, ਫਿਰ ਖਾਧੇ ਜਾਂਦੇ ਆ।
ਤੇ ਪਰ ਇਹ ਵੀ ਜਦੋਂ ਨਿਕਲੇ ਹੁਣ ਰਿਹਾ ਨੀ ਜਾਂਦਾ, ਖਾਧੇ ਜਾਂਦੇ ਆ, ਸਵਾਦ ਲੱਗਦੇ ਆ। ਤੇ ਇਹ ਆ ਜਿਹੜੇ ਇਹ ਹਲਕੇ ਫੁਲਕੇ ਪਚ ਜਾਂਦੇ ਆ,
ਹੂੰ ਹੂੰ ਨਹੀਂ, ਇਹ ਵਧੀਆ ਵਾ।
ਇਹ ਵਧੀਆ ਵਾ।
ਤੇ
ਬਾਕੀ ਇਹ ਆ ਵੀ ਤੁਸੀਂ ਵੀਡੀਓ ਨੂੰ ਦਿਆ ਕਰੋ ਵੱਧ ਤੋਂ ਵੱਧ ਪਿਆਰ।
ਸਾਰੇ ਜਣੇ ਲਾਈਕ, ਸ਼ੇਅਰ, ਸਬਸਕ੍ਰਾਈਬ ਸਾਰੇ ਜਣੇ ਕਰਿਆ ਕਰੋ।
ਹਾਂ, ਤੇ ਭੈਣ ਭਰਾਵਾਂ ਨੂੰ ਪਤਾ ਵੀ ਆ ਵੀ ਘਰ ਕਿੱਥੇ ਜੇ, ਜਿਹੜੇ ਭੈਣ ਭਰਾ ਨੇ ਮਿਲਣਾ ਵਾ ਤੁਸੀਂ
ਤੇ ਜਿਨ੍ਹਾਂ ਨੇ Sandwich ਖਾਣੇ ਆ
ਆ ਜਿਓ ਤੁਸੀਂ। ਕਈ ਭੈਣ ਭਰਾ ਲਾਗੇ ਦੇ ਵੀ ਹੈਗੇ, ਕਮੈਂਟ ਕਰਦੇ ਆ।
ਆਇਓ। ਹਾਂ ਹਾਂ ਬਿਲਕੁਲ, ਤੇ ਆਇਓ ਜਰੂਰ।
ਤੇ ਹਾਂ, ਚਲੋ ਜੀ, ਸਤਿ ਸ੍ਰੀ ਅਕਾਲ ਜੀ ਹੁਣ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।